YouTube channel Social Hub ਤੇ ਬਹੁਤ ਬਹੁਤ ਸਵਾਗਤ ਹੈ ਜੀ। ਬੇਨਤੀ ਹੈ ਕਿ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਬੈਲ ਆਈਕਨ ਤੇ ਕਰੋ ਕਲਿੱਕ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ। ਆਓ ਤੁਹਾਨੂੰ ਲੈ ਚੱਲਦੇ ਹਾਂ ਇੱਕ ਨਵੀਂ ਵੀਡੀਓ ਤੇ ਖਬਰ ਲਈ।
ਹਾਂਜੀ, ਸਾਰੇ ਵੀਰਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਦੋਸਤੋ, ਜੋ ਟਰੈਕਟਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਟਰੈਕਟਰ ਹੈ ਵਿਕਾਊ ਸਵਰਾਜ 855 ਪਾਵਰ ਸਟੇਰਿੰਗ, ਜੋ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਵੀ ਸਕਦੇ ਹੋ। ਪਾਵਰ ਸਟੇਰਿੰਗ ਜੋ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਟਰੈਕਟਰ ਸਵਰਾਜ 855 ਮਾਡਲ 2014, ਰੇਟ 5,25,000 ਰੁਪਏ। ਜੋ ਰੇਟ ਤੁਹਾਨੂੰ ਦੱਸੇ ਗਏ ਹਨ, ਇਹ ਰੇਟ ਫਿਕਸ ਨਹੀਂ ਹਨ। Contact no. ਇਹਨਾਂ ਵੀਰਾਂ ਦਾ ਵੀਡੀਓ ਥੱਲੇ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਹੋਇਆ, ਉੱਥੋਂ ਤੁਸੀਂ ਨੰਬਰ ਪ੍ਰਾਪਤ ਕਰਕੇ ਤੇ ਰੇਟ ਸੰਬੰਧੀ ਜਾਂ ਕੋਈ ਹੋਰ ਜੋ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਲੈ ਸਕਦੇ ਹੋ। 644 ਘੰਟੇ ਜੋ ਕਿ ਇਹ ਟਰੈਕਟਰ ਚੱਲਿਆ ਹੋਇਆ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਹੋ। 14 9 28 ਦੇ ਟਾਇਰ, ਵਧੀਆ ਸਾਫ਼ ਹਾਲਤ ਵਿੱਚ tractor, Punjab number, area Barnala. Swaraj 855 tractor ਵਧੀਆ ਸਾਫ਼ ਹਾਲਤ ਵਿੱਚ, ਮਾਡਲ 2014, ਰੇਟ 5,25,000 ਰੁਪਏ। ਜੋ ਰੇਟ ਤੁਹਾਨੂੰ ਦੱਸੇ ਗਏ ਹਨ, ਇਹ ਰੇਟ ਫਿਕਸ ਨਹੀਂ ਹਨ, ਇਸ ਲਈ ਇਹਨਾਂ ਵੀਰਾਂ ਨਾਲ ਕੰਟੈਕਟ ਕਰਕੇ ਤੇ ਆਪਣੀ ਤਸੱਲੀ ਕਰਕੇ ਇਹ ਟਰੈਕਟਰ ਤੁਸੀਂ ਲੈ ਸਕਦੇ ਹੋ। ਤਸਵੀਰਾਂ ਜੋ ਕਿ ਟਰੈਕਟਰ ਦੀਆਂ ਤੁਹਾਡੇ ਸਾਹਮਣੇ ਦੇਖ ਸਕਦੇ ਹੋ। ਧੰਨਵਾਦ ਜੀ।